ਮੁੱਲਾ ਪੜ੍ਹਾਉਣ ਲੱਗਾ ਤੇ ਪੱਟੀ ਲਿਖ ਕੇ ਦਿੱਤੀ, ਅਲਫ ਤੋਂ ਯੇ ਤੱਕ। ਪੁੱਛਿਆ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਮੁੱਲਾ ਨੂੰ, ਕਹਿਣ ਲੱਗੇ, ਜੀ ਆਹ ਪਹਿਲਾ ਅੱਖਰ ਕੀ ਹੈ? ਕਹਿਣ ਲੱਗੇ, ਅਲਫ। ਅਲਫ ਕੀ ਹੁੰਦੀ ਹੈ? ਇੱਕ। ਤੇ ਬਸ ਇੱਕ ਦੀ ਪੜ੍ਹਾਈ ਕਰਦੀ, ਹੋਰ ਫਿਰ ਬਾਕੀ ਕੀ ਪੜ੍ਹਦਾ ਹੈ? ਪੜ੍ਹਾਈ ਇੱਕ ਦੀ ਕਰਨੀ ਆ ਤੇ ਹੋਰ ਇਹਦੇ ਕੋਲ ਅੱਗੇ ਅੱਗੇ ਕੀ ਪੜ੍ਹਦਾ ਹੈ? ਅੱਗੇ ਪੜ੍ਹਨ ਦੀ ਲੋੜ ਹੀ ਨਹੀਂ। ਇਹ ਗੱਲ ਫਿਰ ਫਰੀਦ ਸਾਹਿਬ ਦੇ ਨਾਲ ਵੀ ਏਦਾਂ ਹੋਈ। ਫਰੀਦ ਸਾਹਿਬ ਨੇ ਪੁੱਛ ਲਿਆ ਸੀ ਆਪਦੇ ਮਾਸਟਰ ਨੂੰ ਵੀ ਆਹ ਪਹਿਲਾ ਅੱਖਰ ਲਿਖ ਕੇ ਦਿੱਤਾ, ਇਹ ਕੀ ਆ? ਉਹਨਾਂ ਨੇ ਵੀ ਕਿਹਾ ਅਲਫ ਹੈ, ਇੱਕ ਹੈ। ਬਸ ਇੱਕ ਦੀ ਪੜ੍ਹਾਈ ਕਰਨ ਵਾਸਤੇ ਆਏ, ਇੱਕ ਮਿਲ ਗਿਆ, ਗੱਲ ਮੁੱਕੀ। ਅੱਗੇ ਕੀ ਪੜ੍ਹਦਾ? ਅੱਗੇ ਤੇ ਝਮੇਲਾ ਏ। ਅਗਲੀ ਪੜ੍ਹਾਈ ਪੜ੍ਹ ਕੇ ਤਾਂ ਸ਼ੈਤਾਨ ਹੁੰਦਾ ਏ ਬੰਦਾ, ਭਗਵਾਨ ਨਹੀਂ ਹੁੰਦਾ, ਸ਼ੈਤਾਨ ਹੁੰਦਾ ਏ। ਅੱਗੇ ਪੜ੍ਹਨ ਦੀ ਲੋੜ ਨਹੀਂ। ਖੈਰ ਚਲੋ, ਕੁਝ ਸਮਾਂ ਪਾਤਸ਼ਾਹ ਨੇ, ਮੁੱਕਦੀ ਆਪਾਂ ਗੱਲ ਕਰੀਏ, ਵਿਚਾਰ ਲੰਬੀ ਹੋ ਜਾਣੀ ਆ। ਉਹਨਾਂ ਨੇ, ਪਾਤਸ਼ਾਹ ਨੇ 35 ਅੱਖਰਾਂ ਦੀ ਪਰਿਭਾਸ਼ਾ ਜਿਹੜੀ ਸੀ ਨਾ, 35 ਅੱਖਰਾਂ ਦੀ, ਉਹ ਆਪਣੇ ਉਸਤਾਦਾਂ ਨੂੰ, ਆਸੇ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੇ ਹੋਏ ਆ 35 ਅੱਖਰ, ਵੀ ਆਹ ਅੱਖਰ ਜਿਹੜਾ ਹੈ ਉਹ ਆਹ ਗੱਲ ਕਹਿ ਰਿਹਾ ਹੈ, ਆਹ ਅੱਖਰ ਜਿਹੜਾ ਹੈ ਉਹ ਆਹ ਗੱਲ ਕਹਿ ਰਿਹਾ ਹੈ, ਆਹ ਸਮਝਾ ਰਿਹਾ ਸਾਨੂੰ। ਕੱਲੇ ਕੱਲੇ ਅੱਖਰ ਬਾਰੇ ਧੰਨ ਗੁਰੂ ਨਾਨਕ ਸਾਹਿਬ ਨੇ ਆਪਦੇ ਮਾਸਟਰ ਨੂੰ ਸਮਝਾਇਆ। ਏਦਾਂ ਕਹਿ ਲਈਏ ਆਪਾਂ 707 ਸਾਲ ਤੋਂ ਲੈ ਕੇ 13 ਕੁ ਸਾਲ ਤੱਕ ਪੜ੍ਹਾਈ ਕੀਤੀ। ਇਹ ਨਹੀਂ ਕਿ ਕੀਤੀ ਨਹੀਂ, ਕੀਤੀ। ਜੋ ਉਹਦਾ ਉਸਤਾਦ ਉਸ ਟਾਈਮ ਦਾ ਕਹਿੰਦਾ, ਤੇ ਹੁਣ ਪੜ੍ਹੇ ਨੂੰ ਕੀ ਪੜ੍ਹਾਉਣਾ ਸੀਗਾ? ਜਿੱਥੋਂ ਵਿੱਦਿਆ ਆਈ, ਉਹ ਖੁਦ ਹੀ ਵਿੱਦਿਆ ਦਾ ਮਾਲਕ ਦੁਨੀਆ ਤੇ ਆਇਆ ਸੀਗਾ, ਉਹਨੂੰ ਪੜ੍ਹਾਉਣਾ ਕਿਹੜਾ ਸੀ? ਪਰ ਇਹ ਸਾਨੂੰ ਦੱਸਣਾ ਸੀਗਾ ਵੀ ਪੜ੍ਹਾਈ ਜ਼ਰੂਰੀ ਆ। ਇਹ ਸਾਨੂੰ ਦੱਸਣਾ ਪੜ੍ਹਾਈ ਜ਼ਰੂਰੀ ਆ। ਤੇ ਪੜ੍ਹਾਈ ਪਿਆਰੋ ਕਿਹੜੀ ਜ਼ਰੂਰੀ ਆ? ਪੜ੍ਹਾਈ ਜ਼ਰੂਰੀ ਆ ਉਸ ਅਕਾਲ ਪੁਰਖ ਵਾਹਿਗੁਰੂ ਰਾਮ ਅੱਲਾ ਖੁਦਾ ਦੀ। ਬਾਹਰ ਦੀ ਪੜ੍ਹਾਈ, ਇਹ ਗੱਲ ਗੋਪਾਲ ਦਾਸ ਨੂੰ ਵੀ ਕਹੀ ਸੀ ਪਾਤਸ਼ਾਹ ਨੇ। ਉਹ ਕਹਿੰਦੇ ਜਿਹੜੀ ਤੁਸੀਂ ਪੜ੍ਹਾਈ ਪੜ੍ਹਾ ਰਹੇ ਜੀ ਨਾ, ਇਹ ਪੜ੍ਹਾਈ ਨਿਰੰਕਾਰ ਨਾਲ ਨਹੀਂ ਜੋੜਦੀ, ਸ਼ੈਤਾਨ ਨਾਲ ਜੋੜਦੀ ਹੈ। ਤੇ ਅੱਜ ਤੁਸੀਂ ਦੇਖ ਹੀ ਰਹੇ ਹੋਗੇ ਪੜ੍ਹਾਈ ਦਾ ਹਾਲ। ਇਹ ਗੱਲ ਵੱਖਰੀ ਆ ਕਿ ਅਨਪੜ੍ਹ ਸੰਸਾਰ ਵਿੱਚ ਏਡਾ ਵੱਡਾ ਕਾਮਯਾਬ ਨਾ ਹੋਇਆ ਹੋਵੇ। ਅਨਪੜ੍ਹ ਸੰਸਾਰ ਵਿੱਚ ਏਡਾ ਵੱਡਾ ਕਾਮਯਾਬ ਨਾ ਹੋਇਆ ਹੋਵੇ ਤੇ ਸੰਸਾਰ ਵਿੱਚ ਪੜ੍ਹਿਆ ਲਿਖਿਆ ਕਾਮਯਾਬ ਹੋਇਆ ਹੋਵੇ। ਇਹ ਵੀ ਤੁਸੀਂ ਜਾਣਦੇ ਹੋਗੇ ਕਿ ਓਨਾ ਨੁਕਸਾਨ ਅਨਪੜ੍ਹ ਨੇ ਨਹੀਂ ਕੀਤਾ ਜਿੰਨਾ ਪੜ੍ਹੇ ਲਿਖੇ ਨੇ ਕੀਤਾ, ਵਿੱਦਿਆ ਨੇ ਕੀਤਾ। ਅਸੀਂ ਵਿੱਦਿਆ ਤੋਂ ਬਗੈਰ ਜੀਵਨ ਹੀਣਾ ਏ ਸਮੇਂ ਦੇ ਆਧਾਰ ਤੇ, ਪਰ ਵਿੱਦਿਆ ਸ਼ੈਤਾਨ ਵੀ ਕਈ ਵਾਰ ਬਣਾਉਂਦੀ ਹੈ। ਵਿੱਦਿਆ ਸ਼ੈਤਾਨ ਵੀ ਕਈ ਵਾਰ ਬਣਾਉਂਦੀ ਹੈ। ਇਹ ਗੱਲ ਕਿ ਸ਼ੈਤਾਨ ਜਿਹੜਾ ਹੈ ਉਹ ਅਨਪੜ੍ਹ ਦੇ ਕੋਲ ਨਹੀਂ ਹੋਊਗਾ, ਪਰ ਸ਼ੈਤਾਨ ਆਊਗਾ ਵੀ ਤਾਂ ਕੁਝ ਹੱਦ ਤੱਕ ਆਊਗਾ। ਅਨਪੜ੍ਹ ਲਿਖੇ ਕੋਲ ਹਮੇਸ਼ਾ ਸ਼ੈਤਾਨ ਹੁੰਦਾ, ਜਿਹਨੇ ਚਾਰ ਅੱਖਰ ਪੜ੍ਹਦੇ। ਜਿੰਨਾ ਨੁਕਸਾਨ ਹੋ ਰਿਹਾ ਸੰਸਾਰ ਦਾ, ਇਹ ਸਾਰੇ ਪੜ੍ਹੇ ਲਿਖੇ ਕਰ ਰਹੇ। ਪਾਤਸ਼ਾਹ ਕਹਿੰਦੇ ਵਿੱਦਿਆ ਤਾਂ ਸੀਗੀ ਪਰਉਪਕਾਰ ਵਾਸਤੇ, ਵਿੱਦਿਆ ਵਿਚਾਰੀ ਪਰਉਪਕਾਰੀ। ਵਿੱਦਿਆ ਪੜ੍ਹ ਕੇ ਕਿਸੇ ਦਾ ਭਲਾ ਕਰਨਾ ਸੀ, ਪਰ ਵਿੱਦਿਆ ਪੜ੍ਹ ਕੇ ਭਲਾ ਨਹੀਂ ਕਿਸੇ ਦਾ ਕਰ ਸਕਿਆ। ਵਿੱਦਿਆ ਨੇ ਇਹੋ ਜਿਹਾ ਬਰੂਦ ਤਿਆਰ ਕਰ ਲਿਆ, ਇਹੋ ਜਿਹੇ ਪਰਮਾਣੂ ਤਿਆਰ ਕਰ ਲਏ ਇੱਕ ਏਦਾਂ ਕਹਿ ਲਈਏ ਆਪਾਂ ਕਿ ਅੱਗ ਦੇ ਢੇਰ ਤੇ ਬੈਠਾ ਹੈ, ਏਦਾਂ ਕਹਿ ਲਈਏ ਵੀ ਅੱਗ ਦੇ ਢੇਰ ਤੇ ਬੈਠਾ ਬੰਦਾ, ਜਦੋਂ ਮਰਜ਼ੀ ਆਪ ਵੀ ਖਤਮ ਹੋ ਸਕਦਾ ਤੇ ਦੁਨੀਆ ਨੂੰ ਵੀ ਖਤਮ ਕਰ ਸਕਦਾ। ਇਹ ਕਿਹਨੇ ਕਾਢ ਕੀਤੀ, ਕੱਢੀ ਏ, ਕਿਹਨੇ ਸੋਚਿਆ, ਕਿਹਨੇ ਇੰਨਾ ਵੱਡਾ ਬਰੂਦ ਬਣਾਇਆ? ਪੜ੍ਹੇ ਲਿਖੇ ਨੇ, ਅਨਪੜ੍ਹ ਨੇ ਤਾਂ ਨਹੀਂ ਬਣਾਇਆ। ਇਸ ਕਰਕੇ ਜਿੰਨਾ ਨੁਕਸਾਨ ਪੜ੍ਹੇ ਨੇ ਕੀਤਾ ਪਬਲਿਕ ਦਾ, ਜੀਵਾਂ ਦਾ, ਓਨਾ ਅਨਪੜ੍ਹ ਨੇ ਨਹੀਂ ਕੀਤਾ। ਅਨਪੜ੍ਹ ਭੋਲਾ ਭਾਲਾ, ਉਹ ਤਾਂ ਕੇਵਲ ਇੱਕੋ ਹੀ ਵਿਦਿਆ ਪੜ੍ਹਿਆ ਅਨਪੜ੍ਹ, ਉਹ ਰਾਮ ਹੀ ਕਹਿਣਾ ਜਾਣਦਾ ਹੈ, ਅੱਲਾ ਹੀ ਕਹਿਣਾ ਜਾਣਦਾ ਹੈ, ਖੁਦਾ ਹੀ ਕਹਿਣਾ ਜਾਣਦਾ ਹੈ, ਹੋਰ ਕੁਝ ਨਹੀਂ ਜਾਣਦਾ ਉਹ। ਤੇ ਰੱਬ ਜਦੋਂ ਜਿਹਨੂੰ ਵੀ ਮਿਲਿਆ ਪਿਆਰਿਓ, ਇੱਕ ਗੱਲ ਯਾਦ ਰੱਖ ਲਿਓ, ਉਹ ਬਹੁਤ ਵੱਡਿਆਂ ਪੜ੍ਹਿਆਂ ਲਿਖਿਆਂ ਨੂੰ ਨਹੀਂ ਮਿਲਿਆ। ਰੱਬ ਜਦੋਂ ਵੀ ਮਿਲਿਆ ਨਾ ਕਿਸੇ ਨੂੰ, ਅਨਪੜ੍ਹ ਤੋਂ ਮਿਲਿਆ। ਕਬੀਰ ਸਾਹਿਬ ਕਿਹੜੇ ਕਾਲਜ ਵਿੱਚ ਪੜ੍ਹੇ ਸੀਗੇ? ਫਰੀਦ ਸਾਹਿਬ ਕਿਹੜੇ ਕਾਲਜ ਵਿੱਚ ਪੜ੍ਹੇ ਸੀਗੇ? ਜਾਂ ਹੋਰ ਭਗਤ ਜਿਹੜੇ ਸੀ ਕਿਹੜੇ ਕਾਲਜ ਵਿੱਚ ਪੜ੍ਹੇ ਸੀ? ਹਾਂ, ਇਹਨਾਂ ਦਾ ਗੁਰੂ ਜ਼ਰੂਰ ਪੜ੍ਹਿਆ ਲਿਖਿਆ ਸੀ, ਰਾਮਾਨੰਦ। ਇਹਨਾਂ ਸਾਰੇ ਭਗਤਾਂ ਦਾ ਤਕਰੀਬਨ ਤਕਰੀਬਨ ਗੁਰੂ ਪੜ੍ਹਿਆ ਲਿਖਿਆ ਸੀਗਾ, ਵੇਦਾਂ ਸ਼ਾਸਤਰ ਪੜ੍ਹਾਈ ਜਾਣਦਾ ਸੀ। ਪਰ ਇਹ ਪੜ੍ਹਨ ਵਾਸਤੇ ਗਏ, ਇਹ ਨਹੀਂ ਵੀ ਗਏ ਨਹੀਂ, ਪਰ ਨਾਮ ਮਾਤਰ। ਹੁਣ ਕਬੀਰ ਸਾਹਿਬ ਕਿਵੇਂ ਗਏ? ਉਹ ਕਹਿੰਦੇ ਮੈਂ ਸੋਚਿਆ ਵੀ ਪੜ੍ਹਿਆ ਲਿਖਿਆ ਭਲਾ ਬੰਦਾ ਹੈ, ਪੜ੍ਹਿਆ ਲਿਖਿਆ ਭਲਾ ਬੰਦਾ ਹੈ ਤੇ ਪੜ੍ਹਨਾ ਬਹੁਤ ਚੰਗੀ ਗੱਲ ਆ। ਜਦ ਕਹਿੰਦੇ ਮੈਂ ਦੇਖਿਆ, ਵਿਚਾਰ ਕੇ ਦੇਖਿਆ ਵੀ ਪੜ੍ਹੇ ਲਿਖੇ ਨੂੰ ਤੇ ਮਿਲਦਾ ਨਹੀਂ। ਭਾਵੇਂ ਗੁਰੂ ਪੜ੍ਹਿਆ ਲਿਖਿਆ ਸੀ, ਇਹ ਨਹੀਂ ਵੀ ਰਾਮਾਨੰਦ ਪੜ੍ਹੇ ਨਹੀਂ ਸੀ, ਬਹੁਤ ਪੜ੍ਹੇ ਸੀ, ਵੇਦਾਂ ਸ਼ਾਸਤਰਾਂ ਦੇ ਗਿਆਤੇ ਸੀਗੇ। ਉਹ ਕਹਿੰਦੇ ਮੈਂ ਸੋਚਿਆ ਪੜ੍ਹਿਆ ਲਿਖਿਆ ਚੰਗਾ ਹੈ। ਜਦ ਵਿਚਾਰ ਕੇ ਲੰਬੀ ਸੋਚ ਵਿਚਾਰੀ, ਵਿਚਾਰ ਵਿਚਾਰ ਕੀਤੀ ਤੇ ਪੜ੍ਹਿਆ ਲਿਖਿਆ ਜਿਹੜਾ ਸੀ ਨਾ, ਉਹ ਰੱਬ ਤੋਂ ਬਹੁਤ ਦੂਰ ਸੀ। ਤਾਂ ਫਿਰ ਭਗਤ ਕਬੀਰ ਸਾਹਿਬ ਨੂੰ ਕਹਿਣਾ ਪਿਆ, ਆਪ ਲਿਖ ਕੇ ਦਿੱਤਾ ਬਕਾਇਦਾ ਸਾਨੂੰ ਪਾਤਸ਼ਾਹ ਨੇ ਗੁਰਬਾਣੀ ਵਿੱਚ। ਉਹ ਕਹਿੰਦੇ, ਪੜ੍ਹਿਆ ਹੋਵੇ ਗੁਨਹਗਾਰ, ਓਮੀ ਸਾਧ ਨਾ ਮਾਰੀਏ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ, ਜੇ ਪੜ੍ਹਿਆ ਲਿਖਿਆ ਗੁਨਾਹ ਕਰੇ, ਪਾਪ ਕਰੇ, ਉਹ ਪਾਪ ਦੀ ਸਭ ਸਜ਼ਾ ਇਹ ਨਹੀਂ ਕਿ ਅਨਪੜ੍ਹ ਨੂੰ ਮਿਲ ਜਾਊਗੀ। ਧੰਨ ਗੁਰੂ ਨਾਨਕ ਸਾਹਿਬ ਕਹੇ, ਐ ਕਰ ਕਰੇ ਸੋ ਐ ਕਰ ਪਾਏ। ਜਿਹੜੇ ਹੱਥ ਦੇ ਨਾਲ ਬੰਦਾ ਪਾਪ ਕਰੂਗਾ, ਉਸੇ ਹੱਥ ਦੇ ਨਾਲ ਉਹ ਪਾਪ ਦਾ ਫਲ ਜਿਹੜਾ ਉਹ ਭੋਗ ਲੂਗਾ। ਜਿਹੜਾ ਵੀ ਬੰਦਾ ਪਾਪ ਕਰਦਾ ਹੈ, ਉਹ ਪਾਪ ਦਾ ਲੇਖਾ ਜੋਖਾ ਉਹਨੂੰ ਹੀ ਦੇਣਾ ਪੈਣਾ। ਇਹ ਨਹੀਂ ਵੀ ਪੜ੍ਹਿਆ ਲਿਖਿਆ ਪਾਪ ਕਰੇ ਤੇ ਅਨਪੜ੍ਹ ਨੂੰ ਸਜ਼ਾ ਭੋਗਣੀ ਪਵੇ, ਇਹ ਗੱਲ ਨਹੀਂ ਹੁੰਦੀ। ਤੇ ਪਾਤਸ਼ਾਹ ਨੇ ਨਾਲ ਕਹਿਤਾ, ਓਮੀ ਸਾਧ ਨਾ ਮਾਰੀਏ, ਓਮ, ਕੱਲਾ ਓਮ ਕਹਿਣ ਵਾਲਾ, ਜ਼ਿਆਦਾ ਪੜ੍ਹਿਆ ਲਿਖਿਆ ਨਹੀਂ, ਕੱਲਾ ਓਮ ਕਹਿਣ ਵਾਲਾ। ਪਾਤਸ਼ਾਹ ਕਹਿੰਦੇ ਉਹ ਬਹੁਤ ਚੰਗਾ। ਭੋਲੇ ਭਾਏ ਮਿਲੇ ਰਘੁਰਾਇਆ। ਰੱਬ ਜਿਹਨੂੰ ਵੀ ਮਿਲਿਆ, ਭੋਲੇ ਭਾਅ ਮਿਲਿਆ, ਚਲਾਕੀਆਂ ਨਾਲ ਨਹੀਂ ਮਿਲਿਆ, ਜਾਂ ਗੱਲਾਂ ਕਰਨ ਵਾਲੇ ਨੂੰ ਨਹੀਂ ਮਿਲਿਆ। ਪਾਤਸ਼ਾਹ ਦੇ ਨਾਲ ਕਹਿਤਾ, ਕੱਲੀ।